ਜਲੰਧਰ ਦੁਆਬੇ ਦਾ ਦਿਲ ਕਿਹਾ ਜਾਂਦਾ ਹੈ। ਇੱਥੇ ਨਰਸਿੰਗ ਹੋਮ, ਹਸਪਤਾਲ, ਹੋਟਲ ਸਭ ਕੁਝ ਹੈ। ਪੂਰੇ ਏਸ਼ੀਆ ਦੇ ਵਿੱਚ ਇਹਦੀ ਆਪਣੀ ਧੱਕ ਹੈ। ਇੱਕ ਇਤਿਹਾਸਿਕ ਮੀਲ ਪੱਥਰ ਇਸ ਸ਼ਹਿਰ ਦਾ ਹੁਣ ਇਸ ਸ਼ਹਿਰ ਨੂੰ ਅਲਵਿਦਾ ਕਹਿਣ ਜਾ ਰਿਹਾ। ਸ਼ਹਿਰ ਦੇ ਬਿਲਕੁਲ ਵਿੱਚੋਂ ਵਿੱਚ ਇੱਕ ਹੋਟਲ ਹੁੰਦਾ ਸੀ ਸਕਾਈਲਾਰਕ, ਜੋ ਕਿ ਜਲੰਧਰ ਦੇ ਸਭ ਤੋਂ ਪੁਰਾਣੇ ਹੋਟਲਸ ਦੇ ਵਿੱਚੋਂ ਗਿਣਿਆ ਜਾਂਦਾ ਸੀ। ਅੱਜ ਆਖਰੀ ਸਾਹ ਲੈ ਰਿਹਾ। 1971-72 ਦੇ ਨੇੜੇ ਬਣਾਇਆ ਗਿਆ ਹੋਟਲ ਹੁਣ ਚੰਦ ਦਿਨਾਂ ਦਾ ਮਹਿਮਾਨ ਹੈ। ਇਸ ਦੀ ਇਮਾਰਤ ਨੂੰ ਢਾਉਣ ਦਾ ਕੰਮ ਵੀ ਸ਼ੁਰੂ ਹੋ ਗਿਆ। ਇਸ ਹੋਟਲ ਦੀ ਕੀਮਤੀ ਜ਼ਮੀਨ ਦਾ ਸੌਦਾ ਕੁਝ ਮਹੀਨੇ ਪਹਿਲਾਂ ਹੀ ਕਰੋੜਾਂ 'ਚ ਹੋਇਆ। ਰੀਅਲ ਐਸਟੇਟ ਸੈਕਟਰ ਦੇ ਜਾਣੇ ਪਛਾਣੇ ਗਰੁੱਪ ਨੇ ਖਰੀਦਿਆ। ਇੱਥੇ ਹੁਣ ਇੱਕ ਵੱਡਾ ਸ਼ੋਰੂਮ, ਇੱਕ ਬਿਜ਼ਨਸ ਹੱਬ ਬਣੇਗਾ। ਪਰ ਇਸ ਹੋਟਲ ਦੀ ਗੱਲ ਕਰੀਏ ਤਾਂ ਇੱਕ ਬੜਾ ਹੀ ਸੁਨਹਿਰੀ ਇਤਿਹਾਸ ਇਸ ਨੇ ਆਪਣੇ ਅੰਦਰ ਲੁਕੋਇਆ ਸੀ। ਇੱਕ ਸਮਾਂ ਸੀ ਜਦੋਂ ਇਸ ਹੋਟਲ ਦੇ ਵਿੱਚ ਫਿਲਮ ਡਿਸਟ੍ਰੀਬਿਊਸ਼ਨ ਦਾ ਕੰਮ ਹੁੰਦਾ ਸੀ, ਯਾਨੀ ਫਿਲਮ ਡਿਸਟ੍ਰੀਬਿਊਸ਼ਨ ਦਾ ਇਹ ਸੈਂਟਰ ਸੀ। ਇਹ ਹੋਟਲ ਕਿਸੇ ਸਮੇਂ ਦੇ ਵਿੱਚ ਫਿਲਮੀ ਸਿਤਾਰਿਆਂ ਦਾ ਘਰ ਹੁੰਦਾ ਸੀ। ਕਈ ਮਸ਼ਹੂਰ ਬਾਲੀਵੁੱਡ ਹੀਰੋ ਹੀਰੋਇਨ ਜਲੰਧਰ ਦੀ ਫੇਰੀ ਦੌਰਾਨ ਇੱਥੇ ਹੀ ਠਹਿਰਦੇ ਸਨ। ਜਦੋਂ ਇੰਟਰਨੈਸ਼ਨਲ ਕ੍ਰਿਕਟ ਮੈਚ ਜਲੰਧਰ ਦੇ ਇਤਿਹਾਸਿਕ ਬਲਟਨ ਪਾਰਕ 'ਚ ਹੁੰਦੇ ਸੀ, ਤਾਂ ਭਾਰਤ ਤੇ ਹੋਰ ਦੇਸ਼ਾਂ ਦੀਆਂ ਟੀਮਾਂ ਦੇ ਖਿਡਾਰੀ ਵੀ ਇਸੇ ਹੋਟਲ 'ਚ ਠਹਿਰਦੇ ਸੀ। ਆਪਣੀ ਸ਼ਾਨਦਾਰ ਸਹੂਲਤਾਂ ਦੇ ਨਾਲ ਸਕਾਈਲਾਰਕ ਆਪਣੀ ਕਾਨਫਰੰਸ, ਆਪਣੀ ਪ੍ਰਦਰਸ਼ਨੀ, ਵਿਆਹ ਤੇ ਇੱਥੋਂ ਤੱਕ ਕਿ ਬਿਜ਼ਨਸ ਮੀਟਿੰਗ ਦੇ ਲਈ ਵੀ ਪਹਿਲੀ ਪਸੰਦ ਬਣਿਆ ਰਿਹਾ। ਪਰ ਅੱਜ ਇਹ ਇਤਿਹਾਸਿਕ ਹੋਟਲ ਇਸ ਨਕਸ਼ੇ ਤੋਂ, ਜਲੰਧਰ ਦੇ ਨਕਸ਼ੇ ਤੋਂ ਮਿਟ ਜਾਵੇਗਾ।